14 ਅਤੇ 15 ਅਗਸਤ, 14 ਅਤੇ 15 ਅਗਸਤ ਇਹ ਉਹ ਤਰੀਕ ਹੈ ਜਦੋਂ ਸਿੱਖਾਂ ਨੇ ਇੱਕ ਗੁਲਾਮੀ ਨੂੰ ਛੱਡ ਕੇ ਦੂਜੀ ਗੁਲਾਮੀ ਨੂੰ ਸਵੀਕਾਰ ਕਰ ਲਿਆ। ਠੀਕ ਹੈ, ਦੇਸ਼ ਆਜ਼ਾਦ ਹੋਇਆ, ਪਰ ਸਿੱਖਾਂ ਨੂੰ ਕੀ ਮਿਲਿਆ? ਕੀ ਮਿਲਿਆ ਸਿੱਖਾਂ ਨੂੰ? 1947 ਦੇ ਵਿੱਚ ਅੱਧਾ ਪੰਜਾਬ ਵੰਡ ਕੇ ਉਧਰ ਛੱਡ ਦਿੱਤਾ, ਅੱਧਾ ਪੰਜਾਬ ਵੰਡ ਕੇ ਇੱਧਰ ਛੱਡ ਦਿੱਤਾ। ਤਕਰੀਬਨ 250 ਦੇ ਕਰੀਬ ਸਾਡੇ ਇਤਿਹਾਸਕ ਗੁਰ ਅਸਥਾਨ ਜਿਹੜੇ ਹਨ, ਉਹ ਪਾਕਿਸਤਾਨ ਦੇ ਵਿੱਚ ਰਹਿ ਗਏ। 250 ਦੇ ਕਰੀਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਸੱਚਾ ਸੌਦਾ ਕੀਤਾ, ਗੁਰਦੁਆਰਾ ਪੰਜਾ ਸਾਹਿਬ, ਜਿੱਥੇ ਸਾਹਿਬ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਚੂਨਾ ਮੰਡੀ ਲਾਹੌਰ, ਸਤਿਗੁਰਾਂ ਦਾ ਪਾਵਨ ਅਸਥਾਨ, ਉਹ ਵੀ ਉਧਰ ਰਹਿ ਗਿਆ। ਮਹਾਰਾਜ ਪਾਤਸ਼ਾਹ ਉਹਦੇ ਸਾਹਮਣੇ ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਨਾ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਉਹਦੇ ਸਾਹਮਣੇ ਇੱਕ ਮੁਲਤਾਨੀ ਮੁਹੱਲਾ ਹੈ। ਮੁਲਤਾਨੀ ਮੁਹੱਲੇ ਦੇ ਬਿਲਕੁਲ ਸਾਹਮਣੇ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਨੇ ਗੁਰੂ ਘਰ ਸਥਾਪਿਤ ਕੀਤਾ, ਜਿਹਦੇ ਵਿੱਚ ਕਿ ਮਹਾਰਾਜ ਨੇ ਬੌਲੀ ਵੀ ਲਵਾਈ ਸੀ। ਜਿੱਦਾਂ ਗੋਇੰਦਵਾਲ ਸਾਹਿਬ ਵਿਖੇ ਬੌਲੀ ਖੁਦਵਾਈ ਨਾ, ਉਦਾਂ ਹੀ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੌਲੀ ਖੁਦਵਾਈ। ਅੱਜ ਨਾ ਉੱਥੇ ਬੌਲੀ ਹੈ ਅਤੇ ਨਾ ਹੀ ਉੱਥੇ ਗੁਰੂ ਘਰ ਹੈ। ਸਤਿਗੁਰੂ ਪਾਤਸ਼ਾਹ ਲਾਗੇ ਥੋੜੀ ਜਿਹੀ ਦੂਰੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਜਦੋਂ ਆਪਣੇ ਤਾਇਆ ਸਿਹਾਰੀ ਮੱਲ ਜੀ ਦੇ ਪੁੱਤਰ ਦੇ ਵਿਆਹ ਤੇ ਗਏ ਨਾ, ਤੇ ਪਾਤਸ਼ਾਹ ਜੀ ਉੱਥੇ ਰੁਕੇ ਜਾ ਕੇ, ਤੇ ਮਹਾਰਾਜ ਜੀ ਦੀ ਯਾਦ ਵਿੱਚ ਉੱਥੇ ਗੁਰੂ ਘਰ ਬਣਾਇਆ ਗਿਆ। ਤੇ ਸਾਹਿਬ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਹੋਣਾਂ ਨੇ ਵੀ ਉੱਥੇ ਇੱਕ ਬੌਲੀ ਸਾਹਿਬ ਦੀ ਖੁਦਵਾਈ ਕਰਵਾਈ। ਤੇ ਅੱਜ ਇਸ ਗੁਰੂ ਘਰ ਦਾ ਵੀ ਕੋਈ ਨਾਮੋ ਨਿਸ਼ਾਨ ਨਹੀਂ, ਜੇ ਹੈ ਵੀ ਤੇ ਮਾੜਾ ਮੋਟਾ ਜਿਹਾ। ਬੌਲੀ ਸਾਹਿਬ ਤੇ ਬੜੇ ਪੁਰਾਣੇ ਸਮੇਂ ਤੋਂ ਹੀ ਪੂਰ ਕੇ ਮਿੱਟੀ ਦੇ ਵਿੱਚ ਮਿਲਾ ਦਿੱਤੀ ਗਈ। ਇਦਾਂ ਹੀ ਜਿਹੜਾ ਅਸਥਾਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੈ, ਮੁਲਤਾਨੀ ਮੁਹੱਲੇ ਦੇ ਸਾਹਮਣੇ, ਤੇ ਉੱਥੇ ਵੀ ਅੱਜ ਬੌਲੀ ਸਾਹਿਬ ਦਾ ਕੋਈ ਨਾਮੋ ਨਿਸ਼ਾਨ ਨਹੀਂ। ਇਹ ਸਾਡੀਆਂ ਉਹ ਇਤਿਹਾਸਿਕ ਪੁਰਾਤਨ ਵਿਰਾਸਤਾਂ ਹਨ ਜਿਹੜੀਆਂ ਆਜ਼ਾਦੀ ਦੇ ਨਾਮ ਤੇ ਸਿੱਖਾਂ ਦੇ ਕੋਲੋਂ ਵਿਸਰ ਗਈ। ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਅੰਤ ਵੇਲੇ ਸ਼ਹੀਦ ਕੀਤਾ ਗਿਆ ਰਾਵੀ ਦਰਿਆ ਦੇ ਲਾਗੇ। ਸਤਿਗੁਰੂ ਪਾਤਸ਼ਾਹ ਜੀ ਨੂੰ ਚੰਦੂ ਦੀ ਹਵੇਲੀ ਦੇ ਵਿੱਚ ਲਿਜਾ ਕੇ ਰੱਖਿਆ ਗਿਆ। ਪਹਿਲੋਂ ਮਹਾਰਾਜ ਪਾਤਸ਼ਾਹ ਜੀ ਨੂੰ ਅਨੇਕਾਂ ਤਸੀਹੇ ਦਿੱਤੇ ਗਏ ਗੁਰੂ ਸਾਹਿਬ ਹੋਣਾਂ ਨੂੰ, ਔਰ ਉਹਦਾ ਇਨਾਮ ਸਾਨੂੰ ਸਿੱਖਾਂ ਨੂੰ ਇਹ ਮਿਲਿਆ ਵੀ ਸਾਡੇ ਪਾਵਨ ਇਤਿਹਾਸਕ ਅਸਥਾਨ ਜਿਹੜੇ ਹਨ, ਦੇਸ਼ ਦੀ ਵੰਡ ਦੇ ਨਾਮ ਤੇ, ਦੇਸ਼ ਦੀ ਆਜ਼ਾਦੀ ਦੇ ਨਾਮ ਤੇ ਸਾਡੇ ਕੋਲੋਂ ਖੋਹ ਲਏ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਨੇਕਾਂ ਗੁਰੂ ਘਰ ਹਨ ਉਧਰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ, ਸਤਿਗੁਰੂ ਪਾਤਸ਼ਾਹ ਜੀ ਨੇ ਅਨੇਕਾਂ ਯਾਦਗਾਰਾਂ ਬਣਵਾਈਆਂ, ਪਰ ਅੱਜ ਸਿੱਖਾਂ ਦੇ ਕੋਲੇ ਉੱਥੇ ਜਾਣ ਵਾਸਤੇ ਕੋਈ ਐਸਾ ਠੋਸ ਸਬੂਤ ਨਹੀਂ, ਕੋਈ ਉਪਰਾਲਾ ਨਹੀਂ ਵੀ ਜਾ ਕੇ ਖੁੱਲੇ ਦਰਸ਼ਨ ਦੀਦਾਰੇ ਕਰ ਆਉਣ। ਤੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸਭ ਤੋਂ ਵਧੇਰੇ ਕੁਰਬਾਨੀਆਂ ਜਿਹੜੀਆਂ ਨੇ ਉਹ ਸਿੱਖਾਂ ਦੀ ਝੋਲੀ ਦੇ ਵਿੱਚ ਪਈਆਂ। ਸਭ ਤੋਂ ਵਧੇਰੇ ਫਾਂਸੀਆਂ ਦੇ ਰੱਸੇ ਜਿਹੜੇ ਨੇ ਸਿੱਖਾਂ ਦੇ ਗਲਾਂ ਦੇ ਵਿੱਚ ਪਏ। ਸਭ ਤੋਂ ਵਧੇਰੇ ਕਾਲੇ ਪਾਣੀ ਦੀਆਂ ਸਜ਼ਾਵਾਂ ਜਿਹੜੀਆਂ ਹਨ ਉਹ ਸਿੱਖਾਂ ਨੇ ਕੱਟੀਆਂ। ਜਲਿਆਂ ਵਾਲੇ ਬਾਗ ਦਾ ਜਦੋਂ ਸਾਕਾ ਹੋਇਆ, ਸਭ ਤੋਂ ਵਧੇਰੇ ਉਹਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਬੇਸ਼ੱਕ ਹਿੰਦੂ ਵੀਰ ਵੀ ਸਨ, ਇਸਲਾਮ ਨੂੰ ਮੰਨਣ ਵਾਲੇ ਵੀਰ ਵੀ ਸਨ, ਪਰ ਜ਼ਿਆਦਾਤਰ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ ਗਏ, ਕਿਉਂਕਿ ਸਿੱਖ ਕੌਮ ਇੱਕ ਮਾਰਸ਼ਲ ਕੌਮ ਹੈ, ਆਪਣੇ ਹੱਕ ਵਾਸਤੇ ਜੂਝਣਾ ਜਾਣਦੀ ਹੈ, ਆਪਣੇ ਹੱਕ ਵਾਸਤੇ ਵੈਰੀਆਂ ਦੇ ਗਲ ਦੇ ਵਿੱਚ ਅੰਗੂਠਾ ਪਾ ਕੇ ਆਪਣਾ ਹੱਕ ਲੈਣਾ ਜਾਣਦੀ ਹੈ। ਪਰ ਇਸੇ ਸਿੱਖ ਕੌਮ ਦੇ ਨਾਲ ਇਸ ਦੇਸ਼ ਦੇ ਲੀਡਰਾਂ ਵੱਲੋਂ, ਨੇਤਾਵਾਂ ਦੇ ਵੱਲੋਂ ਦਗਾ ਕਮਾਇਆ ਗਿਆ। ਕਦੇ ਮਹਾਤਮਾ ਗਾਂਧੀ ਵੱਲੋਂ, ਪੰਡਤ ਜਵਾਹਰ ਲਾਲ ਨਹਿਰੂ ਦੇ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਪਾਤਸ਼ਾਹ ਜੀ ਦੇ ਸਨਮੁਖ ਖੜ ਕੇ ਇਹ ਗੱਲ ਕਹੀ ਗਈ ਵੀ ਸਿੱਖਾਂ ਨੂੰ ਅਲੱਗ ਦੇਸ਼ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ, ਸਿੱਖਾਂ ਨੂੰ ਦੇਸ਼ ਅਲੱਗ ਲੈਣ ਦੀ ਜ਼ਰੂਰਤ ਨਹੀਂ ਹੈ, ਇੱਕ ਐਸਾ ਖਿੱਤਾ ਦਿੱਤਾ ਜਾਵੇਗਾ ਜਿੱਥੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਉਹ ਨਿੱਘ ਮਾਣ ਸਕਣਗੇ। ਸਿੱਖਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ। ਇੱਥੇ ਮੈਂ ਇੱਕ ਦੋ ਬੇਨਤੀਆਂ ਕਰ ਦੇਣੀਆਂ ਚਾਹਾਂਗਾ ਕਿ ਸਿੱਖਾਂ ਨੂੰ ਉੱਤੇ ਵੇਖੋ ਉਹਨਾਂ ਦਾ ਵੱਖਰਾ ਦੇਸ਼ ਮਿਲਦਾ ਪਿਆ ਸੀ ਉਦੋਂ ਹੀ, ਰਾਵੀ ਦਰਿਆ ਤੋਂ ਲੈ ਕੇ ਪਾਣੀਪਤ ਤੱਕ। ਮਾਸਟਰ ਤਾਰਾ ਸਿੰਘ ਹੋਣਾਂ ਨੂੰ ਜਦੋਂ ਮੁਹੰਮਦ ਅਲੀ ਜਿਨਾ ਅਤੇ ਮਾਊਂਟਬੈਟਨ ਨੇ ਕਿਹਾ ਵੀ ਤੁਹਾਡੀਆਂ ਕੁਰਬਾਨੀਆਂ ਬੜੀਆਂ ਨੇ, ਮੁਹੰਮਦ ਅਲੀ ਜਿਨਾ ਇਹ ਗੱਲ ਚਾਹੁੰਦੇ ਸਨ ਕਿ ਸਿੱਖ ਜਿਹੜੇ ਹਨ ਉਹਨਾਂ ਦਾ ਖਿੱਤਾ ਜਿਹੜਾ ਉਹ ਵੱਖਰਾ ਬਣ ਜਾਵੇ, ਜਾਂ ਮੁਹੰਮਦ ਅਲੀ ਜਿਨਾ ਇਹ ਵੀ ਚਾਹੁੰਦੇ ਸਨ ਵੀ ਸਿੱਖ ਜਿਹੜੇ ਹਨ ਉਹ ਸਾਡੇ ਨਾਲ ਪਾਕਿਸਤਾਨ ਆ ਜਾਣ, ਕਿਉਂਕਿ ਮੁਹੰਮਦ ਅਲੀ ਜਿਨਾ ਜਿਹੜਾ ਹੈ ਉਹਨੂੰ ਪਤਾ ਸੀ ਵੀ ਸਿੱਖ ਬੜੇ ਜਿਗਰੇ ਵਾਲੇ ਹਨ, ਬੜੀ ਮਿਹਨਤਕਸ਼ ਲੋਕ ਹਨ, ਜਿਹੜੇ ਵੀ ਦੇਸ਼ ਵਿੱਚ ਇਹ ਵਸਣਗੇ ਇਹ ਉਸ ਦੇਸ਼ ਦੇ ਵਿੱਚ ਲਹਿਰਾਂ ਬਹਿਰਾਂ ਕਰ ਦੇਣਗੇ। ਤੇ ਭਾਰਤ ਦੇ ਨਾਲ ਰਹਿਣ ਦਾ ਮਾਸਟਰ ਤਾਰਾ ਸਿੰਘ ਹੋਣਾਂ ਨੇ ਫੈਸਲਾ ਕੀਤਾ, ਕਹਿੰਦੇ ਵੀ ਭਾਰਤ ਦੇ ਨਾਲ ਰਵਾਂਗੇ ਅਸੀਂ। ਪੰਡਤ ਜਵਾਹਰ ਲਾਲ ਨਹਿਰੂ ਨੂੰ ਜਾ ਕੇ ਸਾਰੀ ਗੱਲ ਕਹੀ ਵੀ ਮਾਊਂਟਬੈਟਨ ਇਹ ਗੱਲ ਕਹਿੰਦਾ ਹੈ ਵੀ ਤੁਹਾਡੀਆਂ ਬੜੀਆਂ ਕੁਰਬਾਨੀਆਂ ਨੇ, ਤੁਹਾਨੂੰ ਵੱਖਰਾ ਖਿੱਤਾ ਦਿੱਤਾ ਜਾਵੇਗਾ। ਪੰਡਤ ਜਵਾਹਰ ਲਾਲ ਨਹਿਰੂ ਜੀ ਨੇ ਕਿਹਾ ਉਦੋਂ ਕਿ ਤੁਸੀਂ ਬੇਫਿਕਰੇ ਹੋ ਕੇ ਰਵੋ, ਤੁਹਾਨੂੰ ਤੁਹਾਡੀਆਂ ਕੀਤੀਆਂ ਕੁਰਬਾਨੀਆਂ ਦੇ ਬਦਲੇ ਇਹੋ ਜਿਹੀ ਆਜ਼ਾਦੀ ਮਿਲੂਗੀ ਕਿ ਯਾਦ ਰੱਖੋਗੇ। ਤੇ ਇਹੋ ਹੀ ਪੰਡਤ ਜਵਾਹਰ ਲਾਲ ਨਹਿਰੂ ਨੇ ਕਦੇ ਆਜ਼ਾਦੀ ਦੇ 8 ਸਾਲਾਂ ਬਾਅਦ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਵੀ ਕਰਵਾਇਆ ਸੀ। ਇੱਕ ਹਮਲਾ ਪੰਡਤ ਜਵਾਹਰ ਲਾਲ ਨਹਿਰੂ ਵੱਲੋਂ ਕਰਵਾਇਆ ਗਿਆ, ਪਰ ਇੱਕ ਹਮਲਾ ਜਿਹੜਾ ਜੂਨ 1984 ਦੇ ਵਿੱਚ ਇੰਦਰਾ ਗਾਂਧੀ ਦੇ ਵੱਲੋਂ ਕਰਵਾਇਆ ਗਿਆ। ਗੁਲਜ਼ਾਰੀ ਲਾਲ ਨੰਦਾ ਵਰਗੇ 2 ਮਹੀਨਿਆਂ ਬਾਅਦ 56 ਦਿਨਾਂ ਬਾਅਦ ਇੱਕ ਮਤਾ ਪੇਸ਼ ਕਰਦੇ ਹਨ ਔਰ ਉਸ ਮਤੇ ਦੇ ਵਿੱਚ ਇਹ ਗੱਲ ਕਹਿੰਦੇ ਹਨ ਵੀ ਸਿੱਖ ਜਿਹੜੇ ਪਾਕਿਸਤਾਨ ਤੋਂ ਇੱਧਰ ਉੱਜੜ ਕੇ ਆਏ ਨੇ, ਇਹ ਜਰਾਇਮ ਪੇਸ਼ਾ ਕੌਮ ਹੈ, ਤੁਹਾਨੂੰ ਆਜ਼ਾਦੀ ਦਾ ਪਹਿਲਾ ਤੋਹਫਾ ਜਰਾਇਮ ਪੇਸ਼ਾ ਕੌਮ ਦੇ ਵਜੋਂ ਮਿਲਿਆ, ਭਾਵ ਕਿ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਨਾਮ ਤੇ ਮਿਲਿਆ। ਬਲਦੇਵ ਸਿੰਘ ਹੋਣੀ ਅਖੀਰਲੇ ਸਮੇਂ ਆਪਣੇ ਆਪ ਨੂੰ ਬੜਾ ਹੀ ਕੋਸਦੇ ਰਹੇ, ਬੜਾ ਜ਼ਿਆਦਾ, ਕਿ ਮੇਰੇ ਤੋਂ ਭਾਰੀ ਗਲਤੀ ਹੋ ਗਈ, ਮੇਰੇ ਤੋਂ ਅਵਗਿਆ ਹੋ ਗਈ, ਮੇਰੇ ਤੋਂ ਵੱਡੀ ਗਲਤੀ ਹੋ ਗਈ ਵੀ ਮੈਂ ਉਦੋਂ ਫੈਸਲਾ ਨਾ ਕਰ ਸਕਿਆ, ਮੈਂ ਉਦੋਂ ਸਹੀ ਫੈਸਲਾ ਨਾ ਲੈ ਸਕਿਆ ਵੀ ਸਿੱਖ ਕੌਮ ਇੱਕ ਪਿੰਜਰੇ ਦੇ ਵਿੱਚ ਤੜਫਦੀ ਪਈ ਹੈ, ਨਾ ਇਹ ਬਾਹਰ ਰਹਿ ਸਕਦੀ, ਨਾ ਪਿੰਜਰੇ ਦੇ ਅੰਦਰ ਰਹਿ ਸਕਦੀ। ਤੁਹਾਡੀਆਂ ਕੁਰਬਾਨੀਆਂ ਦੇ ਬਦਲੇ ਪੰਜਾਬ ਦੇ ਦੋ ਟੁਕੜੇ ਤੁਹਾਨੂੰ ਆਜ਼ਾਦੀ ਦੇ ਵਿੱਚ ਗਿਫਟ ਕੀਤੇ ਗਏ। ਤੁਹਾਡੇ ਗੁਰੂ ਘਰ ਜਿਹੜੇ ਸਨ, ਜਿਹੜੇ ਜਾਨ ਤੋਂ ਪਿਆਰੇ ਸਿੱਖਾਂ ਦੇ ਗੁਰਦੁਆਰੇ ਹਨ, ਅੱਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸਿੱਖ ਤਰਸਦੇ ਪਏ। ਤੁਹਾਨੂੰ ਗਿਫਟ ਕੀ ਮਿਲਿਆ ਆਜ਼ਾਦੀ ਦਾ? ਤੁਹਾਡਾ ਸਿੱਖ ਰਾਜ ਮਹਾਰਾਜੇ ਰਣਜੀਤ ਸਿੰਘ ਦਾ ਜਿਹੜਾ ਲਾਹੌਰ ਦਾ ਕਿਲ੍ਹਾ, ਉਹ ਤੁਹਾਡੇ ਹੱਥੋਂ ਜਾਂਦਿਆਂ ਲੱਗਿਆ। ਸਤਿਗੁਰੂ ਕਿਰਪਾ ਕਰ ਵੀ ਜਿਨ੍ਹਾਂ ਨੇ ਵਧੇਰੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਅੱਜ ਵੀ ਜਕੜਿਆ ਜਾ ਰਿਹਾ, ਉਹਨਾਂ ਉੱਤੇ ਵੱਡੀਆਂ ਵੱਡੀਆਂ ਧਾਰਾਵਾਂ ਲਾਈਆਂ ਜਾ ਰਹੀਆਂ ਹਨ। ਅਗਰ ਕਿਤੇ ਸਾਡੇ ਸਿੱਖ ਲੀਡਰ ਉਦੋਂ ਸਿੱਖ ਲੀਡਰਸ਼ਿਪ ਜਿਹੜੀ ਹੈ ਥੋੜਾ ਜਿਹਾ, ਮੈਂ ਕਹਾਂਗਾ ਬੇਸ਼ੱਕ ਮੇਰੀ ਇਹ ਕਈ ਗੱਲ ਕਈਆਂ ਨੂੰ ਬੁਰੀ ਲੱਗਣੀ ਵੀ ਤੂੰ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ, ਵੀ ਤੇਰੇ ਕੋਲੇ ਕੀ ਪਾਵਰ ਆ, ਤੂੰ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ, ਸਿੱਖ ਲੀਡਰਸ਼ਿਪ ਨੂੰ ਇਦਾਂ ਦੀ ਮਾੜੀ ਗੱਲ ਕਹਿਣ ਵਾਲਾ। ਪਰ ਗੁਰਮੁਖੋ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਜੇ ਥੋੜੀ ਜਿਹੀ ਸਮਝਦਾਰੀ ਨਾਲ ਕੰਮ ਕਰ ਲੈਂਦੇ ਤੇ ਸ਼ਾਇਦ ਅੱਜ ਸਾਡਾ ਪੰਜਾਬ ਜਿਹੜਾ ਉਹਦਾ ਇੰਨਾ ਬੁਰਾ ਹਾਲ ਨਹੀਂ। ਗੁਲਜ਼ਾਰੀ ਲਾਲ ਨੰਦਾ ਵਰਗੇ ਨਹਿਰਾਂ ਕੱਢ ਕੇ ਲੈ ਗਏ ਇਥੋਂ ਰਾਜਸਥਾਨ। ਪਾਣੀ ਤੁਹਾਡਾ ਲੁੱਟਿਆ ਗਿਆ, ਜਵਾਨੀ ਤੁਹਾਡੀ ਬਰਬਾਦ ਹੋ ਗਈ। ਇੱਕ ਜਵਾਨੀ ਅੱਤਵਾਦੀ ਕਹਿ ਕੇ ਮਾਰ ਦਿੱਤੀ, ਦੂਜੀ ਜਵਾਨੀ ਜਿਹੜੀ ਹੈ ਉਹ ਜਹਾਜ਼ਾਂ ਤੇ ਚੜਾ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਤੋਰ ਦਿੱਤੀ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਓ, ਪਰ ਆਪਣੇ ਪਿਛੋਕੜ ਨਾਲ ਜੁੜੇ ਰਹੋ। ਤੁਸੀਂ ਪੰਜਾਬ ਤੋਂ ਬਾਹਰ ਗਏ, ਅਗਲਿਆਂ ਨੇ ਪ੍ਰਵਾਸੀਆਂ ਵਾਸਤੇ ਇੱਥੇ ਰਾਹ ਖੋਲ ਦਿੱਤਾ। ਹਿਮਾਚਲ, ਰਾਜਸਥਾਨ, ਹੋਰ ਕਈ ਇਦਾਂ ਦੇ ਸਟੇਟਾਂ ਨੇ, ਤੁਸੀਂ ਉੱਥੇ ਜਗ੍ਹਾ ਨਹੀਂ ਲੈ ਸਕਦੇ, ਪਰ 250-300 ਰੁਪਏ ਦੇ ਟਿਕਟ ਕਟਾਉਂਦੇ ਨੇ ਪ੍ਰਵਾਸੀ, ਇੱਥੇ ਆਣ ਕੇ ਆਧਾਰ ਕਾਰਡ ਬਣਾ ਕੇ ਅੱਜ ਸਿੱਖਾਂ ਦੀਆਂ ਪੱਗਾਂ ਨੂੰ ਹੱਥ ਪਾਉਂਦੇ। ਸੋ ਕੋਸ਼ਿਸ਼ ਕਰੋ ਆਪਣੇ ਨਾਲ ਹੋਈਆਂ ਵਧੀਕੀਆਂ ਜਿਹੜੀਆਂ ਹਨ ਉਹਨਾਂ ਨੂੰ ਯਾਦ ਰੱਖੀਏ।